ਕਹਿ ਰਹੇ, ਹੇ ਰਵ, ਰਵ ਹੁੰਦਾ ਸੂਰਜ, ਹੇ ਰਵ, ਹੇ ਸਸ, ਸਸ ਹੁੰਦਾ ਚੰਦਰਮਾ। ਹੇ ਸੂਰਜ, ਹੇ ਚੰਦਰਮਾ, ਉਸ waheguru ਨੂੰ ਕਹਿ ਰਹੇ। ਹੇ ਕਰੁਣਾਨਿਧ, ਕਰੁਣਾ ਹੁੰਦਾ ਦਇਆ, ਨਿਧ ਮਤਲਬ ਸਾਗਰ। ਹੇ ਸੂਰਜ ਰੂਪੀ waheguru, ਹੇ ਚੰਦਰਮਾ ਰੂਪੀ waheguru, ਹੇ ਦਇਆ ਦੇ ਸਾਗਰ। ਦਇਆ ਦਾ ਸਾਗਰ ਕਿਉਂ ਕਿਹਾ? ਕਿਉਂਕਿ ਇਸ ਪੂਰੀ ਸ੍ਰਿਸ਼ਟੀ ਦੇ ਵਿੱਚ ਜਿੰਨੇ ਵੀ ਜੀਵ ਨੇ, ਜਿਨ੍ਹਾਂ ਦੇ ਵਿੱਚ ਦਇਆ ਹੈ, ਭਾਵਨਾ ਆ, ਨਿਮਰਤਾ ਆ, ਉਹ ਦਇਆ ਅਸੀਂ ਜੀਵਾਂ ਦੀ ਆਪਣੀ ਨਹੀਂ ਆ। ਕੋਈ ਵੀ ਗੁਣ ਆ ਨਾ, ਕਿਸੇ ਨੂੰ ਮਾਫ ਕਰਨ ਦਾ ਗੁਣ, ਚਾਹੇ ਕਿਸੇ ਨੂੰ ਪਿਆਰ ਕਰਨ ਦਾ ਗੁਣ, ਕਿਸੇ ਤੇ ਦਇਆ ਕਰਨ ਦਾ ਗੁਣ, ਇਹ ਸਾਰੇ ਗੁਣ ਉਸ waheguru ਜੀ ਤੋਂ ਸਾਨੂੰ ਮਿਲੇ ਆ। ਸੈਂਟਰ ਪੁਆਇੰਟ waheguru ਜੀ ਆ, ਇਹ ਸਾਰੇ ਗੁਣ ਉਹਨਾਂ ਦੇ ਆ। ਤੇ ਫਿਰ ਉਹ ਜਿਹਦੇ ਤੇ ਖੁਸ਼ ਹੁੰਦੇ ਆ, ਉਹਨੂੰ ਥੋੜ੍ਹਾ ਥੋੜ੍ਹਾ ਅੰਸ਼ ਦੇ ਦਿੰਦੇ ਆ, ਕਿਸੇ ਨੂੰ ਬਹੁਤਾ ਦੇ ਦਿੰਦੇ ਆ। ਤੇ ਪਰ ਆ ਸਾਰਾ ਕੁਛ ਉੱਥੇ ਹੀ ਰਿਹਾ, ਉੱਥੋਂ ਹੀ ਰਿਹਾ। ਇਸੇ ਕਰਕੇ ਕਿਹਾ ਕਰੁਣਾ ਨਿਧ, ਮਤਲਬ ਦਇਆ ਦਾ ਸਾਗਰ। ਸਾਗਰ ਤੇ ਉਹ ਆਪ ਹੀ ਆ, ਤੇ ਜਿਹੜੇ ਜੀਵ ਆ ਉਹ ਜਪ ਜਪ ਕੇ ਜਿਵੇਂ ਕੋਈ ਬਾਲਟੀ ਭਰ ਲੈਂਦਾ, ਕੋਈ ਗਲਾਸ ਭਰ ਲੈਂਦਾ, ਜਿੰਨੀ ਕਿਸੇ ਦੀ ਕਹਿ ਲਓ ਕੈਪੈਸਿਟੀ ਆ ਜਾਂ ਜਿੰਨਾ waheguru ਜੀ ਖੁਸ਼ ਹੁੰਦੇ ਆ ਓਨਾ ਦੇਈ ਜਾ ਰਿਹਾ, ਪਰ ਆ ਉੱਥੋਂ ਹੀ ਰਿਹਾ। ਇਸੇ ਲਈ ਕਰੁਣਾ ਨਿਧਿ ਕਿਹਾ। ਜਿਵੇਂ ਗੁਰੂ ਪਾਤਸ਼ਾਹ ਤੱਤੀ ਤਵੀ 'ਤੇ ਬੈਠੇ, ਫਿਰ ਵੀ ਕਿਸੇ ਨੂੰ ਬਦ ਅਸੀਸ ਨਹੀਂ ਦਿੱਤੀ।
ਨਹੀਂ ਤੇ ਕੋਈ ਛੋਟਾ ਜਿਹਾ ਕਿਸੇ ਨੂੰ ਧੱਕਾ ਲੱਗ ਜੇ ਤੇ ਉਹ ਕਿੰਨੀਆਂ ਬਦਦੁਆਵਾਂ, ਕਿੰਨੀਆਂ ਬਦ ਅਸੀਸਾਂ ਦਿੰਦਾ, ਕਿੰਨਾ ਬੁਰਾ ਭਲਾ ਬੋਲਦਾ। ਪਰ ਸ਼ਾਂਤੀ ਦੇ ਪੁੰਜ, ਸ਼ਾਂਤੀ ਦੇ ਸਾਗਰ, ਦਇਆ ਦੇ ਸਾਗਰ ਪਾਤਸ਼ਾਹ ਜੀ। ਤੇ ਦਇਆ ਦੇ ਸਾਗਰ ਇਸ ਲਈ ਵੀ ਕਿਹਾ ਕਿਉਂਕਿ ਅਸੀਂ ਜੀਵ ਇੰਨੀਆਂ ਗਲਤੀਆਂ ਕਰਦੇ ਹਾਂ, ਉਹ ਫਿਰ ਮਾਫ ਕਰ ਦਿੰਦੇ ਆ। ਸਾਡੀ ਲਾਈਫ ਕਿੱਦਾਂ ਦੀ ਆ ਕਿ ਜੇ ਕੋਈ ਸਾਡਾ ਸਾਥੀ, ਸੰਗੀ ਸਾਥੀ ਕੋਈ ਗਲਤੀ ਕਰੇ ਬਾਰ-ਬਾਰ, ਤੇ ਸਾਡੇ ਕੋਲੋਂ ਦੇਖ ਨਹੀਂ ਹੁੰਦੀ, ਅਸੀਂ ਦਿਨ ਰਾਤ ਉਹੀ ਸੋਚੀ ਜਾਂਦੇ ਹਾਂ। ਤੇ ਜੇ ਅਸੀਂ waheguru ਜੀ ਦੀ ਜਗ੍ਹਾ 'ਤੇ ਹੋਈਏ ਤੇ ਅਸੀਂ ਬਦਲਾਖੋਰੀ ਦੇ ਵਿੱਚ ਉਹਦਾ ਰੋਟੀ ਪਾਣੀ ਬੰਦ ਕਰ ਦਈਏ, ਸਭ ਕੁਛ ਉਹ ਚੀਜ਼ ਕਰੀਏ ਜੋ ਦਇਆ ਦੇ ਦਾਇਰੇ 'ਚ ਨਹੀਂ ਆਉਂਦਾ। ਪਰ waheguru ਜੀ ਇੱਦਾਂ ਨਹੀਂ ਨੇ। ਕੋਈ ਗਾਲਾਂ ਕੱਢੀ ਜਾਵੇ, ਕੋਈ ਨਾਸਤਿਕ ਬਣੀ ਜਾਵੇ, ਕੋਈ ਤਰਕਵਾਦੀ ਬਣੀ ਜਾਵੇ, ਉਹਨੂੰ ਫਰਕ ਹੀ ਨਹੀਂ ਪੈ ਰਿਹਾ। ਉਹਦਾ ਦਇਆ ਵਾਲਾ ਗੁਣ ਉਵੇਂ ਹੀ ਬਰਕਰਾਰ ਆ। ਇਸੇ ਲਈ ਉਹ ਸਾਗਰ ਆ ਦਇਆ ਦਾ। ਫਿਰ ਕਹਿ ਰਹੇ, ਮੇਰੀ ਅਬੈ ਬਿਨਤੀ ਸੁਣ ਲੀਜੈ, ਕਿ ਹੇ ਕਰੁਣਾਨਿਧ, ਤੂੰ ਤੇ ਦਇਆ ਦਾ ਸਾਗਰ ਆ, ਦਇਆ ਕਰ, ਮੇਰੀ ਬੇਨਤੀ ਸੁਣ ਲਓ। ਬੜੀ ਹੀ ਨਿਮਰਤਾ ਨਾਲ ਕਹਿ ਰਿਹਾ। ਫਿਰ ਕਹਿ ਰਹੇ, ਔਰ ਨਾ ਮੰਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਈ ਕੀਜੈ। ਕਿ ਜਿਵੇਂ ਕੋਈ ਦਰ 'ਤੇ ਆ ਕੇ ਬੜਾ ਹੀ ਝੁੱਕ ਕੇ ਨਿਮਰ ਭਾਵ ਨਾਲ ਨਹੀਂ ਕਹਿੰਦਾ ਕਿ ਮੈਨੂੰ ਭਾਵੇਂ ਹੋਰ ਕੁਛ ਦਿਓ ਨਾ ਦਿਓ, ਬਸ ਅੱਜ ਦੇ ਖਾਣ ਦੀ ਰੋਟੀ ਦੇ ਦਿਓ, ਹੈ ਨਾ, ਉਵੇਂ ਝੁੱਕ ਕੇ ਆਪਣਾ ਆਪ ਸਮਰਪਿਤ ਕਰਕੇ, ਨਿਛਾਵਰ ਕਰਕੇ ਤੇ ਉਸ ਅਗੰਮ ਸ਼ਕਤੀ ਤੋਂ, ਉਸ ਨਿਮਰਤਾ ਕਰੁਣਾ ਦੇ ਸਾਗਰ ਤੋਂ ਮੰਗ ਰਹੇ ਆ ਕਿ ਮੈਂ ਤੁਹਾਡੇ ਤੋਂ ਹੋਰ ਕੁਛ ਨਹੀਂ ਮੰਗਦਾ, ਤੁਹਾਡਾ ਦਿੱਤਾ ਸਭ ਕੁਛ ਆ, ਬਸ ਮੇਰੇ ਦਿਲ 'ਚ ਇੱਕ ਖਾਸ ਇੱਛਾ ਆ, ਉਹ ਮੇਰੀ ਪੂਰੀ ਕਰ ਦਿਓ। ਤੇ ਉਹ ਇੱਛਾ ਕੀ ਆ? ਗੁਰੂ ਸਾਹਿਬ ਕਹਿ ਰਹੇ, ਸ਼ਸਤਰਨ ਸੋ ਅਤਿ ਹੀ ਰਨ ਭੀਤਰ ਜੂਝ ਮਰੋ ਕਹਿ ਸਾਚ ਪਤੀਜੈ। ਕਹਿ ਰਹੇ ਹੁਣ ਗੁਰੂ ਸਾਹਿਬ ਯੋਧਾ ਹੈ ਨਾ, ਯੋਧਾ ਨੇ ਉਹ, ਸਾਰੀ ਉਮਰ ਯੋਧਿਆਂ ਦੇ ਵਿੱਚ ਕੱਟੀ। ਗੁਰੂ ਤੇਗ ਬਹਾਦਰ ਸਾਹਿਬ ਆਪ ਯੋਧੇ ਸੀਗੇ। ਜਿਹੜੀ ਉਹਨਾਂ ਦੀ ਸ਼ਹੀਦੀ ਹੋਈ ਸੀ ਉਹ ਤੇ ਭਾਣੇ 'ਚ ਹੋਈ, ਪਰ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਵੀ ਗੁਰੂ ਤੇਗ ਬਹਾਦਰ ਸਾਹਿਬ ਯੁੱਧ ਲੜਦੇ ਹੁੰਦੇ ਸੀ, ਬੜੇ ਵੱਡੇ ਯੋਧੇ ਸੀਗੇ ਉਹ। ਪਰ ਹੁਣ ਜਿੱਥੇ ਜੋ ਡਿਊਟੀ ਬਖਸ਼ੀ ਪਾਤਸ਼ਾਹ ਨੇ ਉਹ ਨਿਭਾਉਣੀ ਪਈ ਤੇ ਉਹਨਾਂ ਨੂੰ ਸ਼ਹੀਦੀ ਦੇਣੀ ਪਈ। ਪਰ ਦਸਵੇਂ Guru Gobind Singh ji, ਉਹਨਾਂ ਦਾ ਬਚਪਨ ਯੋਧਿਆਂ ਦੇ ਵਿੱਚ ਬੀਤਿਆ, ਸ਼ਸਤਰਾਂ ਦੇ ਵਿੱਚ ਬੀਤਿਆ। ਤੇ ਗੁਰੂ ਸਾਹਿਬ ਨੇ ਕਿੰਨੀ ਵਾਰੀ ਸੰਕੇਤ ਦਿੱਤੇ ਕਿ ਉਹਨਾਂ ਨੂੰ ਸ਼ਸਤਰ ਬਹੁਤ ਪਸੰਦ ਸੀ। ਹੋਰ ਬੜੀਆਂ ਤੁਕਾਂ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ, ਇੱਥੋਂ ਤੱਕ ਕਿ ਸ਼ਸਤਰਾਂ ਨੂੰ ਆਪਣੇ ਪੀਰ ਵੀ ਕਹਿ ਦਿੱਤਾ। ਕਿਉਂਕਿ ਦੇਖੋ, ਜਦੋਂ ਭੀੜ ਪੈਂਦੀ ਹੈ ਨਾ, ਫਿਰ ਸਭ ਤੋਂ ਪਹਿਲਾਂ ਇਹੀ ਕੰਮ ਆਉਂਦਾ। ਉੱਥੇ ਇਮੀਡੀਏਟਲੀ ਉਸੇ ਜਗ੍ਹਾ 'ਤੇ ਜਿੱਥੇ ਮੰਨ ਲਓ ਹਮਲਾ ਹੋ ਗਿਆ, ਉੱਥੇ ਨਾ ਕੋਈ ਰਿਸ਼ਤੇਦਾਰ ਕੰਮ ਆਉਣਾ, ਉੱਥੇ ਨਾ ਕੋਈ ਹੋਰ ਸੰਗੀ ਸਾਥੀ ਕੰਮ ਆਉਣਾ, ਇਹ ਸਾਰੇ ਬਾਅਦ 'ਚ ਕੰਮ ਆਉਣ ਵਾਲੇ ਆ। ਸਭ ਤੋਂ ਪਹਿਲਾਂ ਜੇ ਸ਼ਸਤਰ ਤੁਹਾਡੇ ਕੋਲ ਆ ਨਾ, ਤੇ ਉਹੀ ਸਭ ਕੁਛ ਆ, ਉਹਦੇ ਜ਼ੋਰ 'ਤੇ ਹੀ ਤੁਸੀਂ ਬਚੇ ਹੋ। ਇਸੇ ਲਈ ਗੁਰੂ ਸਾਹਿਬ ਨੇ ਹਮੇਸ਼ਾ ਇਹ ਕਿਹਾ ਕਿ ਸ਼ਸਤਰਧਾਰੀ ਹੋਵੋ। ਸੈਫ ਸਰੋਹੀ ਸਹਿਥੀ ਯਹ ਹਮਾਰੇ ਪੀਰ। ਇਹੋ ਜਿਹੀਆਂ ਤੁਕਾਂ ਆਪਣੇ ਮੁਖਾਰਬਿੰਦ ਤੋਂ ਉਚਾਰੀਆਂ। ਫਿਰ ਹੋਰ ਤੁਕਾਂ ਨੇ, ਬਿਨਾਂ ਸ਼ਸਤਰੰ, ਬਿਨਾਂ ਕੇਸੰ ਸ਼ਸਤਰੰ ਨਰੰ ਭੇਡ ਜਾਣੋ, ਕਿ ਜਿਹੜਾ ਕੇਸਾਂ ਤੋਂ ਬਿਨਾਂ ਆ, ਸ਼ਸਤਰਾਂ ਤੋਂ ਬਿਨਾਂ ਆ, ਉਹਨੂੰ ਤੁਸੀਂ ਬੰਦਾ ਨਾ ਸਮਝੋ, ਉਹਨੂੰ ਭੇਡ ਸਮਝੋ। ਇਸੇ ਕਰਕੇ ਸ਼ਸਤਰਧਾਰੀ ਬਣਾਇਆ। ਤੇ ਇੱਥੇ ਗੁਰੂ ਸਾਹਿਬ ਕੀ ਮੰਗ ਰਹੇ ਆ? ਸ਼ਸਤਰਨ ਸੋ ਅਤ ਹੀ ਰਨ ਭੀਤਰ, ਜੂਝ ਮਰੋ ਕਹਿ ਸਾਚ ਪਤੀਜੈ। ਕਹਿੰਦੇ ਮੇਰੀ ਇੱਛਾ ਇਹ ਆ ਕਿ ਜਦੋਂ ਮੇਰੇ ਫੱਟ ਲੱਗੇ ਹੋਣ ਨਾ, ਜੰਗ ਦੇ ਮੈਦਾਨ 'ਚ ਮੈਂ ਨਿਢਾਲ ਹੋ ਕੇ ਡਿੱਗਿਆ ਪਿਆ ਹੋਵਾਂ, ਤੇ ਉਦੋਂ ਵੀ ਮੇਰੇ ਹੱਥ 'ਚ ਸ਼ਸਤਰ ਹੋਣ। ਸ਼ਸਤਰਨ ਸੋ ਅਤ ਹੀ ਰਣ ਭੀਤਰ। ਕਹਿੰਦੇ ਬਸ ਮੇਰੀ ਇੱਛਾ ਇਹੀ ਆ ਕਿ ਜੂਝਦਾ ਹੋਇਆ ਇਸ ਜਹਾਨ ਤੋਂ ਜਾਵਾਂ, ਸ਼ਸਤਰਾਂ ਦੇ ਨਾਲ ਘਿਰਿਆ ਹੋਵਾਂ, ਸ਼ਸਤਰ ਮੇਰੇ ਹੱਥ 'ਚ ਹੋਣ, ਮੇਰੇ ਮੱਥੇ 'ਚ ਸ਼ਸਤਰ ਹੋਣ, ਤੇ ਜੰਗ ਦੇ ਮੈਦਾਨ ਦੇ ਵਿੱਚ ਮੈਂ ਜੂਝਦਾ ਹੋਇਆ ਇੱਥੋਂ ਜਾਵਾਂ। ਇਹ ਗੁਰੂ ਸਾਹਿਬ ਦੇ ਅੰਦਰ ਦਾ ਵੀਰ ਰਸ ਕਹਿ ਲਓ, ਉਸ ਸਮੇਂ ਦਾ ਜਿਹੜੇ ਭਾਵ ਨੇ ਉਹਨਾਂ ਦੇ, ਜਿੱਥੋਂ ਇਹ ਬਾਣੀ ਨਿਕਲੀ ਆ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਇਹਦੇ 'ਚ ਨਿਮਰਤਾ ਵੀ ਆ, ਇਹਦੇ 'ਚ ਵੀਰ ਰਸ ਵੀ ਆ, ਇਹਦੇ 'ਚ ਇੱਕ ਯੋਧਾ ਵੀ ਬੋਲ ਰਿਹਾ, ਜੋ ਯੋਧਾ ਆਪਣੇ ਉਸ ਪੈਗੰਬਰ ਤੋਂ ਸ਼ਹੀਦੀ ਮੰਗ ਰਿਹਾ, ਸ਼ਹੀਦੀ ਦੀ ਦਾਤ ਮੰਗ ਰਿਹਾ, ਜਿਹਨੇ ਕਦੀ ਝੁਕਣਾ ਨਹੀਂ ਸਿੱਖਿਆ। ਫਿਰ ਕਹਿੰਦੇ, ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਇਹੈ ਵਰ ਦੀਜੈ।
ਫਿਰ ਉਸ ਅਗੰਮੀ ਅਕਾਲ ਪੁਰਖ ਸ਼ਕਤੀ ਨੂੰ ਕਹਿ ਰਹੇ, ਸੰਤ ਸਹਾਇ ਮਤਲਬ ਹੇ ਸੰਤਾਂ ਦੀ ਸਹਾਇਤਾ ਕਰਨ ਵਾਲੇ waheguru ਜੀਓ। ਸਦਾ ਜਗ ਮਾਹਿ ਮਤਲਬ ਇਸ ਪੂਰੀ ਸ੍ਰਿਸ਼ਟੀ ਦੀ ਮਾਤਾ ਕਹਿ ਲਈਏ, ਜਿੱਦਾਂ ਏਕਾ ਮਾਈ ਜੁਗਤ ਵਿਆਈ ਮਾਈ, ਉਹ ਮਾਈ ਕੋਈ ਹੋਰ ਮਾਤਾ ਨਹੀਂ। ਮਤਲਬ ਕਿ ਜਿੱਦਾਂ ਆਪਾਂ ਪੜ੍ਹਦੇ ਹਾਂ, ਤੂੰ ਹੈ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਉਹ ਮਾਤਾ, ਉਹ ਮਾਈ ਜਿਹਨੇ ਇਸ ਪੂਰੇ ਸ੍ਰਿਸ਼ਟੀ ਦੇ ਉੱਪਰ ਆਪਣਾ ਰਾਜ ਕਾਇਮ ਕੀਤਾ, ਜਿਹਨੇ ਇਸ ਪੂਰੀ ਸ੍ਰਿਸ਼ਟੀ ਨੂੰ ਪਾਲਿਆ, ਜਿਹਦੇ ਅਸੀਂ ਪੁੱਤ ਹਾਂ। ਕਹਿ ਰਹੇ ਕਿਰਪਾ ਕਰ ਸਿਆਮ ਇਹ ਵਰ ਦੀਜੈ, ਕਿ ਮੈਨੂੰ ਇਹੀ ਵਰ ਦਿਓ ਕਿ ਮੈਂ ਜੂਝਦਾ ਹੋਇਆ ਸ਼ਸਤਰਾਂ ਦੇ ਨਾਲ ਇਸ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪਾਵਾਂ। ਪਰ ਇਹਦੇ ਅਸੀਂ ਸਿਰਫ ਜੰਗੀ ਭਾਵ ਨਹੀਂ ਸਮਝਣੇ, ਇਹਦੇ ਅੰਤਰੀਵ ਭਾਵ ਵੀ ਸਮਝਣੇ। ਹਾਲਾਂਕਿ ਜੇ ਇੰਨਾ ਹੀ ਸਮਝ ਲਈਏ, ਉਹ ਵੀ ਅੰਦਰ ਤੱਕ ਹੀ ਜਾ ਰਿਹਾ, ਇਹ ਵੀ ਘੱਟ ਨਹੀਂ ਹੈ। ਪਰ ਦੂਸਰਾ ਐਂਗਲ ਇਹ ਵੀ ਆ ਕਿ ਗੁਰੂ ਸਾਹਿਬ ਸਿਰਫ ਬਾਹਰੀ ਜੰਗ ਦੀ ਗੱਲ ਨਹੀਂ ਕਰ ਰਹੇ ਹੁੰਦੇ। ਗੁਰੂ ਸਾਹਿਬ ਨੇ ਚੰਡੀ ਦੀ ਵਾਰ ਉਚਾਰੀ, ਉਹਦੇ ਵਿੱਚ ਹਥਿਆਰਾਂ ਦੀ ਗੱਲ ਆ, ਉਹਦੇ 'ਚ ਯੋਧਿਆਂ ਦੀ ਗੱਲ ਆ, ਪਰ ਉਹ ਵੀ ਅੰਦਰ ਦੇ ਨਾਲ ਸੰਬੰਧਿਤ ਆ। ਤੇ ਇੱਥੇ ਵੀ ਗੱਲ ਅੰਦਰ ਦੇ ਨਾਲ ਸੰਬੰਧਿਤ ਆ। ਹੁਣ ਯੋਧਾ ਕੌਣ ਹੁੰਦਾ, ਸੂਰਮਾ ਕੌਣ ਹੁੰਦਾ? ਬਾਣੀ ਕੀ ਕਹਿੰਦੀ ਹੈ? ਬਾਣੀ ਕਹਿ ਰਹੀ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਸੂਰਮਾ ਉਹ ਆ ਜਿਹਨੂੰ ਉਸ ਹਰੀ ਦਾ ਰੰਗ ਲੱਗਿਆ, ਜਿਹੜਾ waheguru waheguru ਜਪਣ ਲੱਗ ਗਿਆ, ਜਿਹੜਾ ਅੰਮ੍ਰਿਤ ਵੇਲੇ ਉੱਠਣ ਲੱਗ ਗਿਆ, ਜਿਹਦੇ ਅੰਦਰ ਬਾਣੀ ਜਾਣ ਲੱਗੀ ਆ, ਜਿਹਨੂੰ ਬਾਣੀ ਪਸੰਦ ਆਉਣ ਲੱਗੀ ਆ, ਉਹ ਆ ਯੋਧਾ, ਉਹ ਆ ਸੂਰਮਾ, ਜਿਹੜਾ ਆਪਣੇ ਪੰਜਾਂ ਵਿਕਾਰਾਂ ਅੱਗੇ ਝੁਕਿਆ ਨਹੀਂ, ਜਿਹੜਾ ਹਰ ਪਲ ਬਾਣੀ ਦੇ ਬਾਣ ਮਾਰ ਕੇ ਤੇ ਨਾਮ ਦਾ ਸੋਧਾ ਲਾ ਕੇ ਇਹਨਾਂ ਪੰਜਾਂ ਵਿਕਾਰਾਂ ਨੂੰ ਬੰਨ੍ਹ ਕੇ ਰੱਖਿਆ ਜਿਹਨੇ, ਉਹ ਆ ਸੂਰਾ।
ਤੇ ਇਹ ਜਿਹੜੀ ਸ਼ਸਤਰਾਂ ਦੀ ਗੱਲ ਹੈ, ਜੇ ਇਹਨੂੰ ਮਨ ਦੇ ਨਾਲ ਸੰਬੰਧਿਤ ਕਰਨਾ, ਫਿਰ ਸ਼ਸਤਰ ਕੀ ਆ? ਸ਼ਸਤਰ ਆ ਖੰਡਾ, ਨਾਮ ਦਾ ਖੰਡਾ, waheguru ਸਿਮਰਨ। ਤੇ ਇਹ ਖੰਡਾ ਜਦੋਂ ਚੱਲਦਾ ਹੈ, ਇਹ ਸ਼ਸਤਰ ਜਦੋਂ ਚੱਲਦਾ ਹੈ, ਤੇ ਅੰਦਰਲੇ ਵਿਕਾਰ ਭੱਜਦੇ ਆ ਫਿਰ, ਤੇ ਰੂਹ ਜਿਹੜੀ ਆ ਉਹ ਯੋਧਾ ਬਣ ਕੇ ਇਸ ਭਵ ਸਾਗਰ ਦੇ ਵਿੱਚ ਲੜਦੀ ਆ। ਤੇ ਗੁਰੂ ਸਾਹਿਬ ਕਹਿ ਰਹੇ ਆ, ਮੈਂ ਜੂਝਦਾ ਹੋਇਆ ਜਾਵਾਂ, ਮੇਰੀ ਜਿੱਤ ਕਰਾਈਂ। ਅਖੀਰਲੇ ਸਮੇਂ ਦੇ ਵਿੱਚ ਵੀ ਇਹ ਸ਼ਸਤਰ ਮੇਰੇ ਨਾਲ ਹੋਣ, ਇਹ ਸ਼ਸਤਰ ਰੂਪੀ ਨਾਮ, ਇਹ ਸ਼ਸਤਰ ਰੂਪੀ ਸਿਮਰਨ ਮੇਰੀ ਰੂਹ ਦਾ ਸ਼ਿੰਗਾਰ ਬਣਿਆ ਰਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।